ਜੇਕਰ ਤੁਹਾਡੇ ਕੋਲ ਗੱਡੀ ਹੈ, ਤੁਸੀਂ ਗੱਡੀ ਭਰ ਕੇ ਲੈ ਜਾਓ, ਨਾਲ ਦੀ ਨਾਲ ਤੁਹਾਡੀ ਸੇਲ ਹੋ ਜਾਣੀ ਹੈ, ਸੇਲ ਦੇ ਵਿੱਚ ਦਿੱਕਤ ਨਹੀਂ ਆਉਂਦੀ। ਸਤਿ ਸ਼੍ਰੀ ਅਕਾਲ ਦੋਸਤੋ। ਕੋਈ ਵੀ ਜਿਹੜਾ ਫਾਰਮਰ ਹੈ, ਜਦੋਂ ਕੋਈ ਸਹਾਇਕ ਕਿੱਤਾ ਕਰਦਾ, ਭਾਵੇਂ ਕੋਈ ਵੱਡਾ ਕਾਰੋਬਾਰ ਕਰਦਾ, ਠੀਕ ਹੈ, ਸਭ ਤੋਂ ਪਹਿਲਾਂ ਇਹ ਚੀਜ਼ ਦੀ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਆਪਣੀ ਚੀਜ਼ ਦੀ ਪੈਦਾਵਾਰ ਤਾਂ ਹੋ ਜਾਊਗੀ, ਉਹਨੂੰ ਸੇਲ ਕਿੱਥੇ ਕਰਾਂਗੇ, ਸੇਲ ਹੋਊਗੀ ਕਿ ਨਹੀਂ, ਜਾਂ ਸੇਲ ਓਨੇ ਰੇਟ ਤੇ ਹੋ ਜਾਊਗੀ ਜਿੰਨੇ ਦੀ ਆਪਾਂ ਨੂੰ ਲੋੜ ਹੈ, ਠੀਕ ਹੈ। ਤਾਂ ਇਹ ਸਾਰੀਆਂ ਚੀਜ਼ਾਂ ਕੀ ਹੈ ਆਪਣੇ ਭੇਡ ਫਾਰਮ ਤੇ ਵੀ ਲਾਗੂ ਹੁੰਦੀਆਂ। ਕਿਸਾਨ ਵੀਰ ਹੈ, ਜਦੋਂ ਕੀ ਹੈ ਕੰਮ ਸ਼ੁਰੂ ਕਰਨ ਬਾਰੇ ਸੋਚ ਰਿਹਾ, ਉਹਨੂੰ ਇਹ ਚੀਜ਼ ਹੋ ਜਾਂਦੀ ਹੈ ਕਿ ਭੇਡਾਂ ਸੇਲ ਹੋਣਗੀਆਂ ਜਾਂ ਨਹੀਂ, ਬੱਚੇ ਸੇਲ ਹੋਣਗੇ ਜਾਂ ਨਹੀਂ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਭੇਡਾਂ ਨੂੰ ਕਿੱਥੇ ਸੇਲ ਕਰ ਸਕਦੇ ਹਾਂ। ਇਹਦੇ ਨਾਲ ਜੀ ਆਪਣੇ ਕੋਲੇ ਦੋ ਚੀਜ਼ਾਂ ਆ ਜਾਂਦੀਆਂ ਨੇ। ਇੱਕ ਤਾਂ ਆ ਜਾਂਦਾ ਆਪਾਂ ਨੇ ਭੇਡਾਂ ਉਹਨਾਂ ਲੋਕਾਂ ਨੂੰ ਦੇਣੀਆਂ ਜਿਨ੍ਹਾਂ ਨੇ ਆਪਦੇ ਕੋਲੇ ਰੱਖਣੀਆਂ ਨੇ ਤੇ ਬੱਚੇ ਲੈਣੇ ਨੇ, ਮਤਲਬ ਕਿ ਇਹ ਕਿਸੇ ਕੀ ਇਹ ਫਾਰਮਰ ਨੂੰ ਵੇਚਣੀਆਂ ਨੇ, ਕਿਸੇ ਕਿਸਾਨ ਨੂੰ ਵੇਚਣੀਆਂ ਨੇ। ਤੇ ਕੀ ਇਹ ਨੰਬਰ ਸੈਕਿੰਡ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਆਪਾਂ ਨੇ ਭੇਡਾਂ ਉਹਨਾਂ ਨੂੰ ਵੇਚਣੀਆਂ ਕੀ ਇਹ ਵੀ ਲਾ ਲੈ ਜੋ ਮੀਟ ਪਰਪਸ ਤੌਰ ਤੇ ਜਾਂਦੀਆਂ ਨੇ, ਠੀਕ ਹੈ। ਦੋ ਪ੍ਰਕਾਰ ਤੇ ਭੇਡਾਂ ਸੇਲ ਹੋ ਸਕਦੀਆਂ ਨੇ, ਠੀਕ ਹੈ। ਜਦੋਂ ਆਪਾਂ ਭੇਡਾਂ ਦੇ ਵਿੱਚ ਚੰਗੀ ਨਸਲ ਤੇ ਕੰਮ ਕਰਾਂਗੇ, ਫੇਰ ਸੇਲ ਹੋਣ ਕਣੀਓ ਰਹਿੰਦੀ ਨਹੀਂ, ਠੀਕ ਹੈ। ਜੇਕਰ ਆਪਾਂ ਨਸਲ ਮਾੜੀ ਤੇ ਕੰਮ ਕਰਾਂਗੇ, ਫੇਰ ਉਹ ਚੀਜ਼ ਦੀ ਆਪਾਂ ਗਰੰਟੀ ਨਹੀਂ ਲੈ ਸਕਦੇ। ਉਹ ਮੀਟ ਤੌਰ ਤੇ ਤਾਂ ਸੇਲ ਹੋਣੀ ਓ ਹੋਣੀ ਹੈ। ਜਿਹੜੇ ਵੀਰ ਕੀ ਇਹ ਕਿਸਾਨ ਨੇ ਜਿਨ੍ਹਾਂ ਨੇ ਪਾਲਣੀਆਂ ਨੇ, ਨਵੇਂ ਫਾਰਮ ਸ਼ੁਰੂ ਕਰਨੇ ਨੇ। ਹੁਣ ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰੇਕ ਨੂੰ ਪਤਾ ਵੀ ਕਿੰਨੀਆਂ ਨਸਲਾਂ ਨੇ, ਕਿੱਥੇ ਮਿਲਦੀਆਂ ਨੇ, ਕੀ ਚੀਜ਼ ਹੈ, ਠੀਕ ਹੈ। ਹੁਣ ਉਹ ਕੀ ਹੈ, ਪਹਿਲਾਂ ਵਾਲਾ ਜ਼ਮਾਨਾ ਨਹੀਂ ਰਿਹਾ ਵੀ ਆਪਣੇ ਕੋਲੇ ਭਾਵੇਂ ਮਿਕਸ ਜਿਹਾ ਮਾਲ ਆਪਾਂ ਸੇਲ ਕਰ ਦਈਏ, ਠੀਕ ਹੈ। ਜਦੋਂ ਤੁਸੀਂ ਚੰਗੀ ਨਸਲ ਤੇ ਕੰਮ ਕਰੋਗੇ, ਜਿਹੜੇ ਪਾਲਣ ਵਾਲੇ ਨੇ ਉਹ ਲੈ ਜਾਂਦੇ, ਠੀਕ ਹੈ। ਜਿਵੇਂ ਹੁਣ ਮੈਂ ਭੇਡਾਂ ਦੇ ਵਿੱਚ ਗੱਲ ਕਰਾਂ, ਜਿਵੇਂ ਇਹ ਤੁਸੀਂ ਦੇਖ ਰਹੇ ਹੋ, ਇਹ ਜਮਨਾਪੁਰੀ ਭੇਡ ਹੈ। ਇਹ ਇੰਡੀਆ ਦੀ ਇੱਕ ਨੰਬਰ ਦੀ ਕੀ ਹੈ ਸ਼ੀਪ ਹੈ ਤੇ ਇਹ ਆਰਾਮਦਾਰੀ ਦੇ ਨਾਲ ਸੇਲ ਹੋ ਜਾਂਦੀ ਹੈ। ਇਹ ਸਿਰਫ ਪੰਜਾਬ ਦੇ ਵਿੱਚ ਨਹੀਂ, ਇਹ ਆਲ ਇੰਡੀਆ ਇਹਨੂੰ ਜਾਣਦੇ ਨੇ ਲੋਕ, ਠੀਕ ਹੈ, ਵੀ ਇਹ ਕਿਹੜੀ ਨਸਲ ਹੈ। ਇਹ ਆਰਾਮਦਾਰੀ ਦੇ ਨਾਲ ਸੇਲ ਹੋ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਮੀਟ ਪਰਪਸ ਵਾਸਤੇ, ਠੀਕ ਹੈ। ਹੁਣ ਜਿਵੇਂ ਜਮਨਾਪੁਰੀ ਭੇਡ ਹੈ, ਇਹਦਾ ਬੋਡੀ weight ਵੀ ਵੱਧ ਹੈ, ਠੀਕ ਹੈ। ਜੇ ਆਪਾਂ ਇਹਨੂੰ ਮੀਟ ਤੌਰ ਤੇ ਸੇਲ ਕਰਾਂਗੇ, ਦੂਜੀਆਂ ਨਸਲਾਂ ਦੇ ਮੁਕਾਬਲੇ ਆਪਾਂ ਨੂੰ ਇਹਦੇ 'ਚੋਂ ਵੱਧ ਕਮਾਈ ਹੋਊ, ਕਿਉਂਕਿ ਇਹਦਾ ਵਜ਼ਨ ਵੱਧ ਹੈ, ਠੀਕ ਹੈ। ਹੁਣ ਕੀ ਹੈ, ਮੀਟ ਤੌਰ ਤੇ ਕਿੱਥੇ ਸੇਲ ਕਰ ਸਕਦੇ ਹਾਂ? ਜਿਵੇਂ ਈਦ ਲੱਗਦੀ ਹੈ, ਠੀਕ ਹੈ, ਈਦ ਤੌਰ ਤੇ ਆਪਾਂ ਛਤਰੇ ਸੇਲ ਕਰ ਸਕਦੇ ਹਾਂ। ਜੇ ਤਾਂ ਆਮ ਮੰਨ ਲਓ ਕਿਸੇ ਵੀ ਮੰਨ ਲਓ ਸ਼ਹਿਰ ਦੇ ਵਿੱਚ, ਠੀਕ ਹੈ, ਜਿਵੇਂ ਮੀਟ ਦੀਆਂ ਸ਼ਾਪ ਹੁੰਦੀਆਂ ਨੇ, ਉਹਨਾਂ ਸਾਰਿਆਂ ਨੂੰ ਜਦੋਂ ਪਤਾ ਲੱਗ ਜਾਂਦਾ ਵੀ ਇਹਨਾਂ ਨੇ ਭੇਡਾਂ ਰੱਖਣੀਆਂ ਨੇ, ਠੀਕ ਹੈ, ਮੰਨ ਲਓ ਜਾਂ ਹੈਗੀਆਂ ਨੇ ਇਹਨਾਂ ਕੋਲ ਭੇਡਾਂ, ਉਹਨਾਂ ਦਾ ਆਥਣੇ ਸਵੇਰੇ ਊਈਂ ਤੁਹਾਡੇ ਕੋਲੇ ਕੀ ਹੈ ਰਾਊਂਡ ਹੋ ਜਾਂਦਾ ਆ ਕੇ। ਮੰਨ ਲਓ ਕੋਈ ਲੇਲਾ ਲੂਲਾ ਹੁੰਦਾ, ਉਹ ਆਰਾਮਦਾਰੀ ਦੇ ਨਾਲ ਕੀ ਹੈ ਲੋਕਲੀ ਸੇਲ ਹੋ ਜਾਂਦਾ। ਇਹਨਾਂ ਦੀ ਮੰਡੀਆਂ ਲੱਗਦੀਆਂ ਨੇ। ਮੰਡੀਆਂ ਮੰਨ ਲਓ ਕਿੱਥੇ ਲੱਗਦੀਆਂ ਨੇ? ਅੰਬਾਲੇ, ਦਿੱਲੀ, ਜੰਮੂ, ਠੀਕ ਹੈ। ਜੰਮੂ ਦੇ ਵਿੱਚ ਜਿੰਨੀ ਭੇਡ ਖਪਤ ਹੁੰਦੀ ਹੈ, ਕਿਤੇ ਹੁੰਦੀ ਨਹੀਂ। ਜਿਹੜੀਆਂ ਹੁਣ ਇਹ ਮੰਡੀਆਂ ਨੇ, ਇੱਥੋਂ ਸਾਰਾ ਮਾਲ ਕਿੱਥੇ ਜਾਂਦਾ? ਜੰਮੂ ਸਾਈਡ ਜਾਂਦਾ। ਜੇ ਮੰਨ ਲਾ ਆਪਣੇ ਕੋਲ ਇੱਕ ਗੱਡੀ ਵੀ ਮੰਨ ਲਓ ਲੇਲਿਆਂ ਦੀ ਹੈ, ਠੀਕ ਹੈ, ਤਾਂ ਤੁਸੀਂ ਇਹਨਾਂ ਮੰਡੀਆਂ ਤੇ ਲੈ ਜਾਓ, ਇੱਥੇ ਤੁਹਾਡਾ ਆਰਾਮਦਾਰੀ ਦੇ ਨਾਲ ਲੇਲਾ ਸੇਲ ਹੋ ਜਾਂਦਾ। ਹੁਣ ਮੈਂ ਜੇਕਰ ਉਹ ਐਸਟੀਮੇਟ ਰੇਟ ਦੀ ਵੀ ਗੱਲ ਕਰਾਂ, ਜਿਹੜਾ ਜਮਨਾਪੁਰੀ ਦਾ ਲੇਲਾ ਉਹ 7000, 7500, 8000। ਜੇਕਰ ਆਪਾਂ ਨੇ ਚੰਗਾ ਹੈ, ਮਤਲਬ ਕੀ ਹੈ, ਵਧੀਆ ਆਪਾਂ ਨੇ ਮੈਨੇਜਮੈਂਟ ਤੌਰ ਰੱਖ ਕੇ ਕੀ ਹੈ, ਵਧੀਆ ਬੋਡੀ weight ਕੀਤਾ ਹੋਵੇ ਤਾਂ ਆਪਣਾ ਵੱਧ ਵੀ ਸੇਲ ਹੋ ਜਾਂਦਾ, ਠੀਕ ਹੈ। ਤਾਂ ਇਹਦੇ 'ਚ ਇਹ ਚੀਜ਼ ਹੈ ਵੀ ਮੈਂ ਇਹ ਕਹਿ ਸਕਦਾ ਵੀ ਜਿਹੜੀਆਂ ਭੇਡਾਂ ਨੇ, ਇਹਨਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਉਂਦੀ ਸੇਲ ਦੇ ਵਿੱਚ। ਇੱਕ ਚੀਜ਼ ਹੋਰ ਹੋ ਜਾਂਦੀ ਹੈ, ਜਦੋਂ ਆਪਾਂ ਨੇ ਸੇਲ ਦੇ ਤੌਰ ਤੇ ਲੈ ਕੇ ਜਾਣਾ, ਠੀਕ ਹੈ, ਉਹਦਾ ਨਾ ਮੌਸਮ ਦੇਖਣਾ ਪੈਂਦਾ। ਜਿਵੇਂ ਕੋਈ ਹਰੇਕ ਚੀਜ਼ ਹੁੰਦੀ ਹੈ ਨਾ, ਕੋਈ ਵੀ ਉਹਦੀ ਰੁੱਤ ਹੁੰਦੀ ਹੈ। ਜਦੋਂ ਰੁੱਤ ਹੁੰਦੀ ਹੈ ਉਦੋਂ ਚੀਜ਼ ਸੇਲ ਕਰਾਂਗੇ, ਆਪਾਂ ਨੂੰ ਕੀ ਹੈ, ਆਪਾਂ ਨੂੰ ਵੱਧ ਪੈਸੇ ਬਚਣਗੇ। ਇਹਨਾਂ ਦੇ ਵਿੱਚ ਉੱਥੇ ਕੀ ਹੈ, ਮੰਗ ਵੱਧ ਹੁੰਦੀ ਹੈ। ਵੀ ਮੰਗ ਜਦੋਂ ਵੱਧ ਹੁੰਦੀ ਹੈ, ਚੀਜ਼ ਦੀ ਸ਼ਾਰਟੇਜ ਹੁੰਦੀ ਹੈ। ਜਦੋਂ ਆਪਾਂ ਲੈ ਕੇ ਜਾਵਾਂਗੇ ਤਾਂ ਆਪਾਂ ਨੂੰ ਕੀ ਹੈ, ਆਪਾਂ ਨੂੰ 1000 2000 ਰੁਪਏ ਵੀ ਮੰਨ ਲਓ ਆਪਣੇ ਨਗਦਾ ਵੱਧ ਹੀ ਮਿਲਦਾ, ਠੀਕ ਹੈ। ਤਾਂ ਇਹ ਚੀਜ਼ ਦੇ ਵਿੱਚ ਹੁੰਦਾ ਵੀ ਆਪਾਂ ਨੂੰ ਸੇਲ ਕਰਨ ਦੇ ਵਿੱਚ ਦਿੱਕਤ ਨਹੀਂ ਆਉਂਦੀ। ਜੇਕਰ ਤੁਹਾਡੇ ਕੋਲ ਗੱਡੀ ਹੈ, ਤੁਸੀਂ ਗੱਡੀ ਭਰ ਕੇ ਲੈ ਜਾਓ ਅੰਬਾਲੇ, ਨਾਲ ਦੀ ਨਾਲ ਤੁਹਾਡੀ ਸੇਲ ਹੋ ਜਾਣੀ ਹੈ। ਸੇਲ ਦੇ ਵਿੱਚ ਦਿੱਕਤ ਨਹੀਂ ਆਉਂਦੀ ਹੈਗੀ। ਚੀਜ਼ ਹੁੰਦੀ ਹੈ ਪੈਦਾਵਾਰ ਕਰਨੀ, ਠੀਕ ਹੈ। ਜਦੋਂ ਫਾਰਮ ਦੇ ਉੱਤੇ ਰੱਖ ਕੇ ਤੁਸੀਂ ਮੈਨੇਜਮੈਂਟ ਕਰੋਗੇ, ਪਹਿਲਾਂ ਤਾਂ ਹੀ ਜਿਵੇਂ ਜਮਨਾਪੁਰੀ ਭੇਡ ਹੈ, ਇਹ ਇਹੋ ਜਿਹੀ ਨਸਲ ਹੈ, ਇਹਦੀ ਸ਼ਾਰਟੇਜ ਹੀ ਰਹਿੰਦੀ ਹੈ। ਇਹ ਆਪਾਂ ਨੂੰ ਕੀ ਹੈ, ਮੀਟ ਤੌਰ ਤੇ ਵੇਚਣ ਦੀ ਲੋੜ ਹੀ ਨਹੀਂ, ਇਹ ਆਰਾਮਦਾਰੀ ਦੇ ਨਾਲ ਊਈਂ ਸੇਲ ਹੋ ਜਾਂਦੀ। ਪਰੰਤੂ ਫੇਰ ਵੀ ਮੰਨ ਲਓ ਜੇ ਆਪਾਂ ਨੂੰ ਆਏਂ ਵੀ ਆਪਣੀ ਸੇਲ ਨਹੀਂ ਹੋਣੀ, ਫੇਰ ਇਹ ਚੀਜ਼ਾਂ ਨੇ, ਤਾਂ ਕੀ ਆਪਾਂ ਜਿਵੇਂ ਮੰਡੀਆਂ ਨੇ, ਠੀਕ ਹੈ, ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਉੱਥੇ ਤੁਸੀਂ ਲੈ ਜਾਓ, ਨਾਲ ਦੀ ਨਾਲ ਆਪਣੀਆਂ ਚੀਜ਼ਾਂ ਸੇਲ ਹੋ ਜਾਂਦੀਆਂ ਨੇ, ਆਪਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਆਉਂਦੀ ਨਹੀਂ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਹੋਰ ਕਿਸੇ ਪ੍ਰਕਾਰ ਦੀ ਜਾਣਕਾਰੀ ਦੇ ਲਈ ਸਾਡੀ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰੋ। ਧੰਨਵਾਦ।